Iconic Punjab ਤੁਸੀਂ ਵੇਖ ਰਹੇ ਹੋ। ਬਾਲੀਵੁੱਡ ਦੇ ਹੀ-ਮੈਨ ਦੀ ਫਿਰ ਤੋਂ ਗੱਲ ਕਰਾਂਗੇ ਧਰਮਿੰਦਰ ਦੀ। ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋਈ ਹਸਪੀਟਲ ਤੋਂ ਬਾਅਦ ਦੀ, ਜੋ ਕਿ ਇੱਕ ਘਰ ਦੀ ਵੀਡੀਓ ਹੈ, ਜਿੱਥੇ ਉਹਨਾਂ ਦੀ ਪਹਿਲੀ ਪਤਨੀ ਪ੍ਰਕਾਸ਼ ਕੌਰ ਰੋਂਦੇ ਹੋਏ ਨਜ਼ਰ ਆਈ ਤੇ ਉਹਨਾਂ ਦੇ ਦੋਨੋਂ ਬੇਟੇ ਬੌਬੀ ਦਿਓਲ ਤੇ ਸਨੀ ਦਿਓਲ ਵੀ ਉੱਥੇ ਮੌਜੂਦ ਨਜ਼ਰ ਆਏ। ਉਸ ਵੀਡੀਓ ਦੇ ਵਿੱਚ ਕਈਆਂ ਦਾ ਕਹਿਣਾ ਕਿ ਉਹ ਹਸਪਤਾਲ ਦੀ ਵੀਡੀਓ ਹੈ, ਪਰ ਉਹ ਜਿਹੜੀ ਵੀਡੀਓ ਹੈ ਉਹ ਬੌਬੀ ਦਿਓਲ ਦੇ ਘਰ ਦੀ ਵੀਡੀਓ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਅ, ਪ੍ਰਕਾਸ਼ ਕੌਰ ਉੱਥੇ ਨਜ਼ਰ ਆਏ ਤੇ ਉਹ ਇਹ ਕਹਿੰਦੇ ਹੋਏ ਨਜ਼ਰ ਆਏ ਕਿ ਰੱਬ ਇਹ ਤੂੰ ਚੰਗਾ ਨਹੀਂ ਕਰ ਰਿਹਾ। ਧਰਮਿੰਦਰ ਨੂੰ ਇਹ ਕਹਿੰਦੇ ਹੋਏ ਨਜ਼ਰ ਆਏ ਕਿ ਮੈਂ ਤੁਹਾਡੇ ਤੋਂ ਬਾਅਦ ਕੀ ਕਰੂੰਗੀ,
ਮੈਂ ਕੀ ਕਰੂੰਗੀ ਤੁਹਾਡੇ ਬਿਨਾਂ?
ਤੁਸੀਂ ਜਲਦੀ ਤੋਂ ਜਲਦੀ ਠੀਕ ਹੋਣਾ ਹੈ, ਹਸਪਤਾਲ ਤੋਂ ਵੀ ਤੁਹਾਨੂੰ ਛੁੱਟੀ ਮਿਲ ਗਈ ਹੈ, ਤੁਸੀਂ ਘਰ ਆ ਗਏ ਹੋ, ਤੁਸੀਂ ਅੱਖਾਂ ਖੋਲ ਕੇ ਇੱਕ ਵਾਰੀ ਮੇਰੇ ਵੱਲ ਵੇਖੋ ਤਾਂ ਸਹੀ। ਸੋ ਲਗਾਤਾਰ ਧਰਮਿੰਦਰ ਦੇ ਲਈ ਇਸ ਵੇਲੇ ਜਿਹੜੀਆਂ ਅਰਦਾਸਾਂ ਨੇ ਕੀਤੀਆਂ ਜਾ ਰਹੀਆਂ ਨੇ, ਭਾਵੇਂ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਮਿਲ ਚੁੱਕੀ ਹੈ, ਇਸ ਵੇਲੇ ਉਹ ਘਰ ਦੇ ਵਿੱਚ ਮੌਜੂਦ ਨੇ। ਜਿਹੜਾ ਅੱਗੇ ਦਾ ਟ੍ਰੀਟਮੈਂਟ ਹੋਵੇਗਾ ਉਹਨਾਂ ਦੇ ਘਰ ਦੇ ਵਿੱਚ ਹੀ ਚੱਲੇਗਾ, ਪਰ ਲਗਾਤਾਰ ਉਹਨਾਂ ਦੀ ਪਹਿਲੀ ਪਤਨੀ ਪ੍ਰਕਾਸ਼ ਕੌਰ ਉਹਨਾਂ ਦੇ ਨਾਲ ਇਸ ਵਕਤ ਵੀ ਖੜੇ ਹੋਏ ਮੌਜੂਦ ਆ ਰਹੀ ਹੈ। ਇੱਥੇ ਸਵਾਲ ਇਹ ਵੀ ਉੱਠ ਰਹੇ ਨੇ ਕਿ ਹੁਣ ਹੇਮਾ ਮਾਲਿਨੀ ਕਿੱਥੇ ਹੈ? ਉਹਨਾਂ ਦੀ ਦੂਸਰੀ ਪਤਨੀ, ਧਰਮਿੰਦਰ ਦੀ ਦੂਸਰੀ ਪਤਨੀ ਕਿਤੇ ਨਜ਼ਰ ਨਹੀਂ ਆ ਰਹੀ, ਕਿਉਂਕਿ ਹਸਪੀਟਲ ਦੀਆਂ ਵੀਡੀਓਜ਼ ਜਿਹੜੀਆਂ ਸਾਹਮਣੇ ਆਈਆਂ ਸੀਗੀਆਂ ਉੱਥੇ ਵੀ ਉਹਨਾਂ ਦੇ ਬੇਟੇ ਨਜ਼ਰ ਆਏ, ਜਾਂ ਫਿਰ ਹਸਪਤਾਲ ਤੋਂ ਬਾਅਦ ਦੀ ਜਿਹੜੀ ਵੀਡੀਓ ਹੁਣ ਸਾਹਮਣੇ ਆ ਰਹੀ ਹੈ ਉੱਥੇ ਉਹਨਾਂ ਦੀ ਪਹਿਲੀ ਪਤਨੀ ਤੇ ਦੋਨੋਂ ਬੇਟੇ ਜਿਹੜੇ ਨਜ਼ਰ ਆ ਰਹੇ ਨੇ। ਸਵਾਲ ਲਗਾਤਾਰ ਉੱਠਦੇ ਨਜ਼ਰ ਆ ਰਹੇ ਨੇ, ਪਰ ਧਰਮਿੰਦਰ ਦੀ ਸਿਹਤ ਯਾਬੀ ਦੇ ਲਈ ਵੀ ਅਰਦਾਸਾਂ ਜਿਹੜੇ ਉਹਨਾਂ ਦੇ ਫੈਨਸ ਕਰਦੇ ਹੋਏ ਲਗਾਤਾਰ ਨਜ਼ਰ ਆ ਰਹੇ ਨੇ। Iconic Punjab ਤੁਸੀਂ ਵੇਖ ਰਹੇ ਹੋ। ਬਾਲੀਵੁੱਡ ਦੇ ਹੀ-ਮੈਨ ਦੀ ਫਿਰ ਤੋਂ ਗੱਲ ਕਰਾਂਗੇ ਧਰਮਿੰਦਰ ਦੀ। ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋਈ ਹਸਪੀਟਲ ਤੋਂ ਬਾਅਦ ਦੀ, ਜੋ ਕਿ ਇੱਕ ਘਰ ਦੀ ਵੀਡੀਓ ਹੈ, ਜਿੱਥੇ ਉਹਨਾਂ ਦੀ ਪਹਿਲੀ ਪਤਨੀ ਪ੍ਰਕਾਸ਼ ਕੌਰ ਰੋਂਦੇ ਹੋਏ ਨਜ਼ਰ ਆਈ ਤੇ ਉਹਨਾਂ ਦੇ ਦੋਨੋਂ ਬੇਟੇ ਬੌਬੀ ਦਿਓਲ ਤੇ ਸਨੀ ਦਿਓਲ ਵੀ ਉੱਥੇ ਮੌਜੂਦ ਨਜ਼ਰ ਆਏ। ਉਸ ਵੀਡੀਓ ਦੇ ਵਿੱਚ ਕਈਆਂ ਦਾ ਕਹਿਣਾ ਕਿ ਉਹ ਹਸਪਤਾਲ ਦੀ ਵੀਡੀਓ ਹੈ, ਪਰ ਉਹ ਜਿਹੜੀ ਵੀਡੀਓ ਹੈ ਉਹ ਬੌਬੀ ਦਿਓਲ ਦੇ ਘਰ ਦੀ ਵੀਡੀਓ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਅ, ਪ੍ਰਕਾਸ਼ ਕੌਰ ਉੱਥੇ ਨਜ਼ਰ ਆਏ ਤੇ ਉਹ ਇਹ ਕਹਿੰਦੇ ਹੋਏ ਨਜ਼ਰ ਆਏ ਕਿ ਰੱਬ ਇਹ ਤੂੰ ਚੰਗਾ ਨਹੀਂ ਕਰ ਰਿਹਾ। ਧਰਮਿੰਦਰ ਨੂੰ ਇਹ ਕਹਿੰਦੇ ਹੋਏ ਨਜ਼ਰ ਆਏ ਕਿ ਮੈਂ ਤੁਹਾਡੇ ਤੋਂ ਬਾਅਦ ਕੀ ਕਰੂੰਗੀ,
ਮੈਂ ਕੀ ਕਰੂੰਗੀ ਤੁਹਾਡੇ ਬਿਨਾਂ?
ਤੁਸੀਂ ਜਲਦੀ ਤੋਂ ਜਲਦੀ ਠੀਕ ਹੋਣਾ ਹੈ, ਹਸਪਤਾਲ ਤੋਂ ਵੀ ਤੁਹਾਨੂੰ ਛੁੱਟੀ ਮਿਲ ਗਈ ਹੈ, ਤੁਸੀਂ ਘਰ ਆ ਗਏ ਹੋ, ਤੁਸੀਂ ਅੱਖਾਂ ਖੋਲ ਕੇ ਇੱਕ ਵਾਰੀ ਮੇਰੇ ਵੱਲ ਵੇਖੋ ਤਾਂ ਸਹੀ। ਸੋ ਲਗਾਤਾਰ ਧਰਮਿੰਦਰ ਦੇ ਲਈ ਇਸ ਵੇਲੇ ਜਿਹੜੀਆਂ ਅਰਦਾਸਾਂ ਨੇ ਕੀਤੀਆਂ ਜਾ ਰਹੀਆਂ ਨੇ, ਭਾਵੇਂ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਮਿਲ ਚੁੱਕੀ ਹੈ, ਇਸ ਵੇਲੇ ਉਹ ਘਰ ਦੇ ਵਿੱਚ ਮੌਜੂਦ ਨੇ। ਜਿਹੜਾ ਅੱਗੇ ਦਾ ਟ੍ਰੀਟਮੈਂਟ ਹੋਵੇਗਾ ਉਹਨਾਂ ਦੇ ਘਰ ਦੇ ਵਿੱਚ ਹੀ ਚੱਲੇਗਾ, ਪਰ ਲਗਾਤਾਰ ਉਹਨਾਂ ਦੀ ਪਹਿਲੀ ਪਤਨੀ ਪ੍ਰਕਾਸ਼ ਕੌਰ ਉਹਨਾਂ ਦੇ ਨਾਲ ਇਸ ਵਕਤ ਵੀ ਖੜੇ ਹੋਏ ਮੌਜੂਦ ਆ ਰਹੀ ਹੈ। ਇੱਥੇ ਸਵਾਲ ਇਹ ਵੀ ਉੱਠ ਰਹੇ ਨੇ ਕਿ ਹੁਣ ਹੇਮਾ ਮਾਲਿਨੀ ਕਿੱਥੇ ਹੈ? ਉਹਨਾਂ ਦੀ ਦੂਸਰੀ ਪਤਨੀ, ਧਰਮਿੰਦਰ ਦੀ ਦੂਸਰੀ ਪਤਨੀ ਕਿਤੇ ਨਜ਼ਰ ਨਹੀਂ ਆ ਰਹੀ, ਕਿਉਂਕਿ ਹਸਪੀਟਲ ਦੀਆਂ ਵੀਡੀਓਜ਼ ਜਿਹੜੀਆਂ ਸਾਹਮਣੇ ਆਈਆਂ ਸੀਗੀਆਂ ਉੱਥੇ ਵੀ ਉਹਨਾਂ ਦੇ ਬੇਟੇ ਨਜ਼ਰ ਆਏ, ਜਾਂ ਫਿਰ ਹਸਪਤਾਲ ਤੋਂ ਬਾਅਦ ਦੀ ਜਿਹੜੀ ਵੀਡੀਓ ਹੁਣ ਸਾਹਮਣੇ ਆ ਰਹੀ ਹੈ ਉੱਥੇ ਉਹਨਾਂ ਦੀ ਪਹਿਲੀ ਪਤਨੀ ਤੇ ਦੋਨੋਂ ਬੇਟੇ ਜਿਹੜੇ ਨਜ਼ਰ ਆ ਰਹੇ ਨੇ। ਸਵਾਲ ਲਗਾਤਾਰ ਉੱਠਦੇ ਨਜ਼ਰ ਆ ਰਹੇ ਨੇ, ਪਰ ਧਰਮਿੰਦਰ ਦੀ ਸਿਹਤ ਯਾਬੀ ਦੇ ਲਈ ਵੀ ਅਰਦਾਸਾਂ ਜਿਹੜੇ ਉਹਨਾਂ ਦੇ ਫੈਨਸ ਕਰਦੇ ਹੋਏ ਲਗਾਤਾਰ ਨਜ਼ਰ ਆ ਰਹੇ ਨੇ।